ਹਾਂਜੀ ਦੋਸਤੋ, ਤੁਹਾਡਾ ਆਪਣੇ YouTube channel ਤੇ ਸਵਾਗਤ ਹੈ। ਮੈਂ ਪਰਮਜੀਤ ਸਿੰਘ, Sukhdev agro industry Malout ਤੋਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਪਰੇ ਬੂਮ ਦੀ ਵੀਡੀਓ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗਾ ਕਿ ਇਹ ਸਪਰੇ ਬੂਮ ਤਿਆਰ ਕਰਨ ਤੇ ਕੁੱਲ ਕਿੰਨਾ ਖਰਚਾ ਆਉਂਦਾ ਹੈ, ਸਾਨੂੰ ਕਿਹੜੇ ਟਰੈਕਟਰ ਉੱਤੇ ਤਿਆਰ ਕਰਨਾ ਚਾਹੀਦਾ ਹੈ, ਸਾਨੂੰ 4 ਵੀਲ ਟਰੈਕਟਰ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ 2 ਵੀਲ ਤੇ। ਤਾਂ ਇਸ ਵਿੱਚ ਮੈਂ ਤੁਹਾਨੂੰ ਅੱਜ ਸਾਰੀ ਜਾਣਕਾਰੀ ਦੇਵਾਂਗਾ। ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ। ਤੁਹਾਨੂੰ ਪੂਰੀ ਰੇਟ ਦੀ ਜਾਣਕਾਰੀ, ਕੀ ਕੀ ਸਮਾਨ ਵਰਤਿਆ ਜਾਂਦਾ, ਸਾਰੀ ਡਿਟੇਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਦੇਵਾਂਗਾ। ਹੁਣ ਜੇ ਗੱਲ ਕਰੀਏ ਤਾਂ ਇਹ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਪਰੇ ਬੂਮ ਸਿਸਟਮ ਜੋ ਲੱਗਿਆ ਹੋਇਆ ਹੈ, ਇੱਕ ਕੁਬੋਟਾ ਟਰੈਕਟਰ ਉੱਪਰ ਲੱਗਿਆ ਹੋਇਆ। ਇਹ ਇੱਕ 4 ਵੀਲ ਟਰੈਕਟਰ ਹੈ 45 HP ਦਾ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਬੂਮ ਲਈ 4 ਵੀਲ ਟਰੈਕਟਰ ਦੀ ਜ਼ਰੂਰਤ ਨਹੀਂ ਹੈ, ਟਰੈਕਟਰ ਚਾਹੇ 2 ਵੀਲ ਹੀ ਹੋਵੇ, ਪਰ ਟਰੈਕਟਰ ਦੀ ਚੋਣ ਕਰਨ ਵੇਲੇ ਆਪਾਂ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਟਰੈਕਟਰ ਦਾ ਵਜ਼ਨ ਜ਼ਿਆਦਾ ਨਾ ਹੋਵੇ, ਟਰੈਕਟਰ ਪਾਵਰ ਸਟੀਅਰਿੰਗ ਹੋ ਜਾਵੇ ਤਾਂ ਬਹੁਤ ਜ਼ਿਆਦਾ ਵਧੀਆ ਹੈ। ਅਤੇ ਜ਼ਰੂਰੀ ਨਹੀਂ ਕਿ 4 ਵੀਲ ਟਰੈਕਟਰ ਹੀ ਆਪਾਂ ਲਵਾਂਗੇ ਤਾਂ ਹੀ ਆਪਣਾ ਬੂਮ ਕਾਮਯਾਬ ਹੋਏਗਾ, ਤੁਸੀਂ 2 ਵੀਲ ਟਰੈਕਟਰ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਇਸ ਦੇ ਵਿੱਚ ਜੋ ਗੱਲ ਕਰੀਏ ਤਾਂ ਜੋ ਬੂਮ ਲੱਗਿਆ ਇਹ ਲਗਭਗ 75 ਫੁੱਟ ਦੇ ਕਰੀਬ ਏਰੀਆ ਤੁਹਾਡਾ ਕਵਰ ਕਰੇਗਾ। ਬਹੁਤ ਵਧੀਆ ਕੁਆਲਿਟੀ ਦਾ ਬੂਮ ਨੂੰ ਮਟੀਰੀਅਲ ਲੱਗਿਆ ਸਾਰਾ। ਜੋ ਇਹ ਨਿਊਜ਼ਲਾਂ ਲੱਗੀਆਂ ਹੋਈਆਂ ਸਟੀਲ ਦੀ ਪਾਈਪ 'ਤੇ ਲੱਗੀਆਂ ਹੋਈਆਂ ਹਨ, ਜੋ ਕਿ ਇਹਨਾਂ ਨੂੰ ਜੰਗਾਲ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਅਤੇ ਚੱਲਣ ਵਿੱਚ ਬਹੁਤ ਵਧੀਆ ਹੈ। ਲਗਭਗ 75 ਫੁੱਟ ਦੇ ਕਰੀਬ ਇਹ ਤੁਹਾਡਾ ਏਰੀਆ ਕਵਰ ਕਰੇਗਾ। ਸਾਈਡ 'ਤੇ ਸਪੋਰਟ ਹੈ ਜੋ ਦਿੱਤੀ ਗਈ, ਉਹ ਵੀ ਸਟੀਲ ਦੀਆਂ ਪਾਈਪਾਂ ਦੀ ਦਿੱਤੀ ਗਈ ਹੈ। ਇਸ ਨਾਲ ਹੁਲਾਰਾ ਵਗੈਰਾ ਨਹੀਂ ਮਾਰੇਗਾ, ਵੱਟ ਵਗੈਰਾ ਟੱਪਣ 'ਤੇ ਕੋਈ ਦਿੱਕਤ ਨਹੀਂ ਆਏਗੀ। ਆਮ ਜੋ ਬੂਮ ਬਣਦੀ ਆ ਉਹ ਲੋਹੇ ਦੀ ਪਾਈਪ ਵਰਤਦੇ ਆ, ਉਸ ਨਾਲ ਪ੍ਰੋਬਲਮ ਆਉਂਦੀ ਹੈ, ਇਸ ਨਾਲ ਕੋਈ ਦਿੱਕਤ ਨਹੀਂ ਆਏਗੀ। ਜੇ ਆਪਾਂ ਗੱਲ ਕਰੀਏ ਟਾਇਰਾਂ ਦੀ ਤਾਂ ਇਸ ਦੇ ਵਿੱਚ ਟਾਇਰ ਜੋ ਵਰਤੇ ਗਏ ਨੇ 13-18 ਸਾਈਜ਼ ਦੇ ਆ, ਮੀਡੀਅਮ ਸਾਈਜ਼ ਦੇ ਟਾਇਰ ਹਨ। ਇਸ ਤੋਂ ਇਲਾਵਾ ਟਾਇਰਾਂ ਦੀ ਜੋ ਟਾਇਰ ਲੱਗਣ ਦੀ ਤਰੀਕਾ ਹੈ ਉਹ ਮਤਲਬ ਟਰੈਕਟਰ ਦੇ ਲੰਬਾਈ ਦੇ ਹਿਸਾਬ ਨਾਲ ਲੱਗਦਾ ਹੈ। ਜੋ ਟਰੈਕਟਰ ਲੰਬਾਈ ਦੇ ਵਿੱਚ ਛੋਟੇ ਉਹਨਾਂ ਟਾਇਰ ਉਹਦੇ ਛੋਟੇ ਲੱਗਣਗੇ, ਨਹੀਂ ਤਾਂ ਤੁਸੀਂ ਬਾਕੀ ਟਰੈਕਟਰਾਂ ਦੇ ਤਕਰੀਬਨ ਵੱਡੇ ਟਾਇਰ ਵੀ ਲਾ ਸਕਦੇ ਹੋ। ਫਿਰ ਇਸ ਦੇ ਵਿੱਚ ਗੱਲ ਕਰੀਏ ਸਪਰੇਅ ਟੈਂਕ ਹੈ ਜੋ 800 ਲੀਟਰ ਦਾ ਦਿੱਤਾ ਗਿਆ ਹੈ। ਇਸ ਵਿੱਚ 400-400 ਲੀਟਰ ਤੁਸੀਂ ਪਾਣੀ ਪਾ ਸਕਦੇ ਹੋ ਅਤੇ ਇਸ ਦੇ ਨਾਲ ਤੁਸੀਂ ਸਪਰੈਡਰ ਦੀ ਅਟੈਚਮੈਂਟ ਵੀ ਨਾਲ ਤੁਹਾਡੀ ਲੱਗ ਜਾਊਗੀ ਪਿੱਛੇ। ਇਹ ਸਾਰਾ ਕੰਪਲੀਟ ਸੈਟਅਪ ਹੈ। ਜੇ ਆਪਾਂ ਇਹਦੀ ਕੰਪਲੀਟ ਦੀ ਰੇਟ ਦੀ ਗੱਲ ਕਰੀਏ ਤਾਂ ਸਪਰੈਡਰ, ਰੇਹ ਵਾਲਾ ਸਪਰੈਡਰ ਪਾ ਕੇ ਤੁਹਾਨੂੰ ਤਕਰੀਬਨ ਇਸ ਦਾ ਖਰਚਾ 3,60,000 ਰੁਪਏ ਦੇ ਕਰੀਬ ਬੈਠਦਾ ਹੈ। ਇਹ ਸਾਰੀ ਫਿਟਿੰਗ ਕਰਕੇ ਪੂਰਾ 3,60,000 ਦੇ ਵਿੱਚ ਤੁਹਾਡਾ ਇਹ ਸਾਰਾ ਪ੍ਰੋਜੈਕਟ ਤਿਆਰ ਹੋ ਜਾਊਗਾ ਅਤੇ ਬਹੁਤ ਵਧੀਆ ਕੁਆਲਿਟੀ ਦਾ ਮਟੀਰੀਅਲ ਲੱਗਿਆ। ਗਰਾਊਂਡ ਕਲੀਅਰੈਂਸ ਦੀ ਗੱਲ ਕਰੀਏ ਤਾਂ ਇਸ ਨਾਲ ਆਪਾਂ ਨੂੰ ਲਗਭਗ ਲਗਭਗ 2.75, 3 ਫੁੱਟ ਦੇ ਕਰੀਬ ਕਲੀਅਰੈਂਸ ਮਿਲਦੀ ਹੈ ਅਤੇ ਬਹੁਤ ਵਧੀਆ ਕੁਆਲਿਟੀ ਦੇ ਇਸ ਵਿੱਚ ਸਪੇਸਰ ਵਰਤੇ ਗਏ ਹਨ। ਸਪੇਸਰ ਲਾਉਣ ਦਾ ਵੀ ਇੱਕ ਤਰੀਕਾ ਹੈ, ਬਹੁਤ ਜ਼ਿਆਦਾ ਓਵਰਸਾਈਜ਼ ਸਪੇਸਰ ਨਹੀਂ ਅਸੀਂ ਬਣਾਉਂਦੇ, ਬਹੁਤ ਵਧੀਆ ਤਰੀਕੇ ਨਾਲ ਫਿੱਟ ਕਰਦੇ ਹਾਂ। ਬਾਕੀ ਕੋਈ ਟਰੈਕਟਰਾਂ ਦੇ ਅਸੀਂ ਸਿੱਧੇ ਵੀ ਫਿਟਿੰਗ ਕਰ ਦਿੰਦੇ ਜਿੱਥੇ ਪੋਸੀਬਲ ਹੁੰਦਾ, ਉੱਥੇ ਅਸੀਂ ਸਪੇਸਰ ਦੀ ਵਰਤੋਂ ਵੀ ਨਹੀਂ ਕਰਦੇ। ਅਤੇ ਸਪਰੈਡਰ ਵੀ ਸਾਡਾ ਬਹੁਤ ਵਧੀਆ ਕੁਆਲਿਟੀ ਦਾ ਹੈ, ਬਹੁਤ ਵਧੀਆ ਮਟੀਰੀਅਲ ਵਰਤਿਆ ਗਿਆ ਇਸ ਵਿੱਚ। ਜਿਸ ਕਿਸੇ ਵੀਰ ਨੇ ਵੀ ਬੁੱਕ ਕਰਾਉਣਾ ਹੋਵੇ, ਆਪਣੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਆਪਣਾ ਪ੍ਰੋਡਕਟ ਤੁਸੀਂ ਬੁੱਕ ਕਰ ਸਕਦੇ ਹੋ।